ਸਤਨਾਮ ਸ੍ਰੀ ਵਾਹਿਗੁਰੂ ਜੀ। ਵਾਹਿਗੁਰੂ ਜੀ। ਧਨਾਸਰੀ ਮਹੱਲਾ ਪੰਜਵਾਂ। ਧਨਾਸਰੀ ਰਾਗ ਦੇ ਅੰਦਰ ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਪਾਵਨ ਮੁਖਾਰਵਿੰਦ ਤੋਂ ਉਚਾਰਨ ਕੀਤੀ ਹੋਈ ਪਵਿੱਤਰ ਗੁਰਬਾਣੀ ਦੇ ਰਾਹੀਂ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਜੀਆਂ ਨੇ ਬਖਸ਼ਿਸ਼ ਕੀਤੀ ਹੈ। ਜਾ ਕਉ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ। ਸਤਿਗੁਰ ਗਰੀਬ ਨਵਾਜ ਪਾਤਸ਼ਾਹ ਪਾਵਨ ਬਚਨ ਕਰ ਰਹੇ ਹਨ ਕਿ ਹੇ ਭਾਈ, ਇਸ ਜਗਤ ਦੇ ਵਿੱਚ ਉਹ ਮਨੁੱਖ ਸੂਰਮਾ ਆਖਿਆ ਜਾਂਦਾ ਹੈ। ਸੂਰੇ ਦਾ ਭਾਵ ਹੈ ਸੂਰਮਾ। ਸੂਰਮਾ ਰਣ ਦੇ ਮੈਦਾਨ ਦੇ ਵਿੱਚ ਜੰਗ ਲੜਦਾ ਹੈ ਤੇ ਜਿਹੜਾ ਜਿੱਤ ਜਾਂਦਾ ਹੈ ਉਹਨੂੰ ਸੂਰਮਾ ਕਿਹਾ ਜਾਂਦਾ ਹੈ ਸੰਸਾਰ ਵਿੱਚ। ਇਸੇ ਤਰ੍ਹਾਂ ਸਾਡੇ ਜੀਵਨ ਦੇ ਵਿੱਚ ਵੀ ਇੱਕ ਜੰਗ ਚੱਲਦੀ ਹੈ। ਵਿਕਾਰ ਨੇ ਅੰਦਰ ਵਸੇ ਹੋਏ, ਜਿਨ੍ਹਾਂ ਨੂੰ ਸਤਿਗੁਰ ਪਾਤਸ਼ਾਹ ਮਹਾਰਾਜ ਜੀਆਂ ਨੇ ਵਾਰ-ਵਾਰ ਸਾਨੂੰ ਸਮਝਾਉਣ ਦਾ ਯਤਨ ਕੀਤਾ ਹੈ। ਪੰਜ ਵਿਖਾਦੀ ਏਕ ਗਰੀਬਾ ਰਾਖੋ ਰਾਖਣਹਾਰੇ। ਪੰਜ ਵਿਖਾਦ ਨੇ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਆਦਿ, ਜਿਹੜੇ ਸਾਨੂੰ ਸਾਡੇ ਆਤਮਿਕ ਜੀਵਨ ਤੋਂ ਬੜਾ ਦੂਰ ਲੈ ਜਾਂਦੇ ਨੇ, ਸੰਸਾਰ ਦੇ ਵਿੱਚ ਉਲਝਾ ਦਿੰਦੇ ਹਨ। ਮਾਇਆ, ਮੋਹ, ਮਮਤਾ, ਇਹਦੇ ਵਿੱਚ ਇਨਸਾਨ ਉਲਝ ਕੇ ਰਹਿ ਜਾਂਦਾ ਹੈ। ਜਿਹੜਾ ਸਾਡਾ ਅਸਲੀ ਮਾਰਗ ਹੈ, ਉਹ ਅਸਲੀ ਮਾਰਗ ਤੱਕ ਸਾਨੂੰ ਜਾਣ ਨਹੀਂ ਦਿੰਦੇ ਹਨ। ਭਾਵੇਂ ਗੁਰਬਾਣੀ ਨੇ ਸਾਨੂੰ ਵਾਰ-ਵਾਰ ਸਮਝਾਇਆ, ਭਾਈ ਮਨੁੱਖਾ ਜਨਮ ਤੈਨੂੰ ਨਾਮ ਜਪਣ ਵਾਸਤੇ ਮਿਲਿਆ ਹੈ, ਤੂੰ ਨਾਮ ਜਪ ਲੈ, ਸਿਮਰਨ ਕਰ ਲੈ, ਪਰ ਨਹੀਂ, ਸਾਡੇ ਤੇ ਗੁਰਬਾਣੀ ਦੇ ਬਚਨਾਂ ਦਾ ਕੋਈ ਅਸਰ ਨਹੀਂ ਹੈ। ਕਿਉਂ ਨਹੀਂ ਹੋ ਰਿਹਾ? ਕਿਉਂਕਿ ਸਾਡੇ ਤੇ ਵਿਕਾਰ ਭਾਰੀ ਹਨ, ਹਾਵੀ ਹਨ। ਉਹ ਵਿਕਾਰ ਸਾਡੇ ਤੇ ਗੁਰੂ ਦੇ ਬਚਨਾਂ ਦਾ ਅਸਰ ਨਹੀਂ ਹੋਣ ਦਿੰਦੇ। ਸਤਿਗੁਰੂ ਜੀ ਕਹਿੰਦੇ, ਜਿੰਨੀ ਕੁ ਵੀ ਸੇਵਾ ਸਿਮਰਨ ਇਨਸਾਨ ਕਰਦਾ ਹੈ, ਉਹਨੂੰ ਉਹ ਲੁੱਟ ਲੈਂਦੇ ਨੇ।
ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਅਹੰਕਾਰਾ। ਅੰਮ੍ਰਿਤ ਲੁੱਟਹਿ ਮਨਮੁਖ ਨੀ ਬੁਝੈ, ਕੋਇ ਨਾ ਸੁਣੈ ਪੁਕਾਰਾ। ਪਾਤਸ਼ਾਹ ਕਹਿੰਦੇ ਜਿੰਨਾ ਕੁ ਵੀ ਸਿਮਰਨ ਸੇਵਾ ਤੂੰ ਕਰਦਾ ਹੈ ਉਹ ਲੁੱਟ ਲੈਂਦੇ ਨੇ। ਕਿਉਂ ਲੁੱਟਦੇ ਨੇ? ਕਿਉਂਕਿ ਅਸੀਂ ਗੁਰੂ ਦੇ ਪਾਵਨ ਉਪਦੇਸ਼ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ ਹੈ। ਤੇ ਜਿੱਦੇ ਸਾਡੇ ਹਿਰਦੇ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਜੀ ਦਾ ਸੰਪੂਰਨ ਗਿਆਨ ਵਸ ਗਿਆ, ਉਦੋਂ ਉਹਨਾਂ ਵਿਕਾਰਾਂ ਦਾ ਕੋਈ ਜ਼ੋਰ ਨਹੀਂ ਚੱਲੇਗਾ। ਇਸੇ ਕਰਕੇ ਪਾਤਸ਼ਾਹ ਕਹਿੰਦੇ ਨੇ ਭਾਈ ਗਿਆਨ ਰੂਪੀ ਖੰਡਾ ਫੜ ਤੇ ਗਿਆਨ ਰੂਪੀ ਖੰਡੇ ਦੇ ਨਾਲ ਉਹਨਾਂ ਪੰਜਾਂ ਵਿਕਾਰਾਂ ਦਾ ਵਧ ਕਰਦੇ। ਗਿਆਨ ਖੜਕ ਪੰਜ ਦੂਤ ਸੰਘਾਰੈ। ਤੇ ਜਿਹੜਾ ਇਸ ਜੰਗ ਦੇ ਵਿੱਚ ਜਿੱਤ ਗਿਆ ਮਨੁੱਖ, ਜਿਹਨੇ ਆਪਣੇ ਪੰਜੇ ਵਿਕਾਰਾਂ ਨੂੰ ਮਾਰ ਕੇ ਬਾਹਰ ਕੱਢ ਦਿੱਤਾ ਗਿਆਨ ਦੇ ਖੜਕ ਦੇ ਨਾਲ, ਤੇ ਪਾਤਸ਼ਾਹ ਕਹਿੰਦੇ ਉਹ ਸੂਰਮਾ ਹੈ। ਹਾਰਿਆ ਹੋਇਆ ਤੇ ਸਾਰਾ ਸੰਸਾਰ ਹੀ ਹੈ, ਕੋਈ ਵਿਰਲਾ ਜਿੱਤਦਾ ਹੈ ਸੰਸਾਰ ਦੇ ਵਿੱਚ। ਤੇ ਅਸੀਂ ਸਾਰੇ ਹੀ ਇਹਨਾਂ ਵਿਕਾਰਾਂ ਦੇ ਵਸ ਵਿੱਚ ਹਾਂ। ਕਾਮੀ ਕੁਰੂਤੀ ਚਾਤਰੀ ਬਾਜੀਗਰ ਵੇਖਾਂ, ਸਾਰੇ ਹੀ ਹਾਰੇ ਹੋਏ ਆ। ਪਰ ਪਾਤਸ਼ਾਹ ਕਹਿੰਦੇ ਜਦੋਂ ਤੂੰ ਗਿਆਨ ਲਏਗਾ, ਸਤਿਗੁਰ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਨੇ ਗਿਆਨ ਤੇਰੇ ਹਿਰਦੇ 'ਚ ਵਸ ਗਿਆ, ਗੁਰੂ ਦਾ ਸ਼ਬਦ ਤੇਰੇ ਹਿਰਦੇ 'ਚ ਵਸ ਗਿਆ, ਫਿਰ ਤੂੰ ਜਿੱਤ ਸਕਦਾ ਹੈ। ਤੇ ਜਿਸ ਦਿਨ ਜਿੱਤ ਗਿਆ ਸੋ ਕਹੀਅਤ ਹੈ ਸੂਰਾ। ਤੇ ਪਾਤਸ਼ਾਹ ਕਹਿੰਦੇ ਭਾਈ ਫਿਰ ਉਹੀ ਸੂਰਮਾ ਹੈ ਜਿਹਨੇ ਇਹਨਾਂ ਪੰਜਾਂ ਨੂੰ ਮਾਰ ਕੇ ਆਪਣੇ ਹਿਰਦੇ ਦੇ ਵਿੱਚੋਂ, ਆਪਣੇ ਸਰੀਰ ਦੇ ਵਿੱਚੋਂ ਬਾਹਰ ਕੱਢ ਦਿੱਤਾ ਤੇ ਗੁਰੂ ਦੇ ਸ਼ਬਦ ਅਨੁਸਾਰ, ਗੁਰੂ ਦੇ ਗਿਆਨ ਆਸੇ ਅਨੁਸਾਰ ਆਪਣਾ ਜੀਵਨ ਜਿਉਣਾ ਸ਼ੁਰੂ ਕਰ ਦਿੱਤਾ। ਉਸ ਦਿਨ ਪਾਤਸ਼ਾਹ ਕਹਿੰਦੇ ਉਹ ਸੂਰਮਾ ਆਖਿਆ ਜਾਏਗਾ ਜਿਹਦੇ ਹਿਰਦੇ ਦੇ ਵਿੱਚ ਪ੍ਰਭੂ ਦਾ ਪਿਆਰ ਪੈਦਾ ਹੋ ਜਾਏਗਾ। ਜਿਹਦੇ ਹਿਰਦੇ ਦੇ ਵਿੱਚ ਪ੍ਰਭੂ ਦਾ ਪਿਆਰ ਪੈਦਾ ਹੋ ਜਾਏਗਾ, ਸੰਸਾਰ ਦਾ ਪਿਆਰ, ਮਾਇਆ ਮੋਹ, ਧੀਆਂ ਪੁੱਤਰਾਂ ਦਾ ਪਿਆਰ ਵਿੱਚੋਂ ਨਿਕਲ ਜਾਏਗਾ, ਉਹੀ ਅਸਲ ਦੇ ਵਿੱਚ ਇਸ ਯੁੱਗ ਦੇ ਵਿੱਚ ਸੂਰਮਾ ਹੈ। ਆਤਮ ਜਿਣੈ ਸਗਲ ਵਸ ਤਾਂ ਕੈ, ਜਾ ਕਾ ਸਤਿਗੁਰ ਪੂਰਾ। ਸਤਿਗੁਰ ਪਾਤਸ਼ਾਹ ਕਹਿੰਦੇ ਭਾਈ ਇਹ ਇੰਨਾ ਸੰਭਵ ਨਹੀਂ ਹੈ ਇਹਨਾਂ ਪੰਜਾਂ ਨੂੰ ਮਾਰ ਮੁਕਾ ਦੇਣਾ, ਇਹਨਾਂ ਪੰਜਾਂ ਤੇ ਜਿੱਤ ਹਾਸਲ ਕਰ ਲੈਣੀ।
ਇਸ ਵਿਕਾਰਾਂ ਦੇ ਉੱਪਰ ਉਹੀ ਜਿੱਤ ਹਾਸਲ ਕਰੇਗਾ ਜਿਹਦਾ ਸਤਿਗੁਰ ਪੂਰਾ ਹੋਏਗਾ। ਆਤਮ ਜਿਣੈ ਸਗਲ ਵਸ ਤਾਂ ਕੈ, ਜਾਂ ਕਾ ਸਤਿਗੁਰ ਪੂਰਾ। ਪੂਰਾ ਗੁਰੂ ਜਿਸ ਮਨੁੱਖ ਦਾ ਫਿਰ ਮਦਦਗਾਰ ਬਣਦਾ ਹੈ, ਪਾਤਸ਼ਾਹ ਕਹਿੰਦੇ ਉਹ ਮਨੁੱਖ ਆਪਣੇ ਮਨ ਨੂੰ ਜਿੱਤ ਲੈਂਦਾ ਹੈ, ਕਿਉਂਕਿ ਗੁਰੂ ਦੀ ਕਿਰਪਾ ਦੁਆਰਾ ਹੀ ਇਹ ਇਸ ਮਨ ਨੂੰ ਜਿੱਤਿਆ ਜਾ ਸਕਦਾ ਹੈ। ਪਾਤਸ਼ਾਹ ਕਹਿੰਦੇ ਮਨ ਜਿਹੜਾ ਸਾਡਾ ਇਹ ਵਿਕਾਰਾਂ ਦੇ ਅਧੀਨ ਹੋਇਆ, ਕਦੇ ਕਾਮੀ ਹੋ ਕੇ ਦੌੜਦਾ ਹੈ, ਕਦੇ ਕ੍ਰੋਧੀ ਹੋ ਜਾਂਦਾ ਹੈ, ਕਦੇ ਇਹਦੇ ਅੰਦਰ ਲੋਭ ਆ ਜਾਂਦਾ ਹੈ, ਮਾਇਆ ਪਿੱਛੇ ਦੌੜਦਾ ਹੈ, ਕਾਮੀ ਕ੍ਰੋਧੀ ਚਾਤਰੀ। ਇਸ ਕਰਕੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਕਿਉਂਕਿ ਇਹਦੇ ਅੰਦਰ ਹਿਰਦੇ ਦੇ ਵਿੱਚ, ਮਨ ਦੇ ਵਿੱਚ ਨਾਮ ਨਹੀਂ ਵਸਿਆ। ਨਾਮ ਕਦੋਂ ਵਸੇਗਾ? ਜਦੋਂ ਪੂਰਾ ਗੁਰੂ ਸਾਡਾ ਮਦਦਗਾਰ ਬਣੇਗਾ, ਜਦੋਂ ਅਸੀਂ ਪੂਰੇ ਗੁਰੂ ਦੀ ਸ਼ਰਨ ਵਿੱਚ ਆਵਾਂਗੇ। ਹੁਣ ਅਸੀਂ ਪੂਰੇ ਗੁਰੂ ਦੀ ਸ਼ਰਨ ਵਿੱਚ ਤਾਂ ਆ ਸਕਦੇ ਹਾਂ ਜੇ ਗੁਰੂ ਵਾਲੇ ਬਣਾਂਗੇ, ਕਿਉਂਕਿ ਪਾਤਸ਼ਾਹ ਕਹਿੰਦੇ ਨੇ ਕਿ ਭਾਈ ਪਹਿਲਾਂ ਗੁਰੂ ਵਾਲਾ ਬਣ, ਗੁਰੂ ਵਾਲਾ ਬਣ ਕੇ ਗੁਰੂ ਦੇ ਪਵਿੱਤਰ ਉਪਦੇਸ਼ ਦੇ ਉੱਪਰ ਚੱਲ, ਸਤਿਗੁਰਾਂ ਦੇ ਬਚਨਾਂ ਨੂੰ ਸੁਣਿਆ ਕਰ, ਸੁਣ ਕੇ ਮੰਨਿਆ ਕਰ, ਸੁਣੀਐ ਮੰਨਿਐ ਮਨ ਕੀਤਾ ਭਾਉ। ਪਹਿਲਾਂ ਸੁਣਨਾ, ਫਿਰ ਸੁਣ ਕੇ ਮੰਨਣਾ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਭਾਈ ਉਹੀ ਸਿੱਖ ਜਿਹੜਾ ਹੈ, ਉਹੀ ਮਨੁੱਖ ਜਿਹੜਾ ਹੈ, ਉਹ ਇਹਨਾਂ ਵਿਕਾਰਾਂ ਨੂੰ ਜਿੱਤ ਸਕਦਾ ਹੈ ਜਿਸ ਮਨੁੱਖ ਦਾ ਮਦਦਗਾਰ ਪੂਰਾ ਗੁਰੂ ਬਣਦਾ ਹੈ। ਉਹ ਮਨੁੱਖ ਫਿਰ ਆਪਣੇ ਮਨ ਨੂੰ ਜਿੱਤ ਲੈਂਦਾ ਹੈ, ਤੇ ਜਿਹਨੇ ਮਨ ਜਿੱਤ ਲਿਆ, ਮਨ ਜੀਤੈ ਜਗ ਜੀਤ। ਪਾਤਸ਼ਾਹ ਕਹਿੰਦੇ ਉਹ ਸਾਰੀ ਸ੍ਰਿਸ਼ਟੀ ਨੂੰ ਜਿੱਤ ਲੈਂਦਾ ਹੈ, ਸਾਰੀ ਸ੍ਰਿਸ਼ਟੀ ਫਿਰ ਉਹਦੇ ਵੱਸ ਵਿੱਚ ਆ ਜਾਂਦੀ ਹੈ। ਦੁਨੀਆ ਦਾ ਕੋਈ ਪਦਾਰਥ ਫਿਰ ਉਸ ਨੂੰ ਮੋਹ ਨਹੀਂ ਸਕਦਾ। ਜਿਹਦਾ ਮਨ ਸ਼ਬਦ ਦੇ ਨਾਲ ਜੁੜ ਗਿਆ, ਜਿਹਦਾ ਮਨ ਗੁਰੂ ਨਾਲ ਜੁੜ ਗਿਆ, ਪਾਤਸ਼ਾਹ ਕਹਿੰਦੇ ਫਿਰ ਉਹਨੂੰ ਕੋਈ ਵੀ ਦੁਨੀਆ ਦਾ ਪਦਾਰਥ ਮੋਹ ਨਹੀਂ ਸਕਦਾ, ਕਿਉਂਕਿ ਨਾਮ ਦੇ ਰਸ ਦੇ ਨਾਲੋਂ ਸਾਰੇ ਦੁਨੀਆ ਦੇ ਰਸ ਫਿੱਕੇ ਨੇ, ਗਿਆਨ ਨਾਲੋਂ ਸਾਰੇ ਰਸ ਫਿੱਕੇ ਨੇ। ਜਦੋਂ ਗਿਆਨ ਹਿਰਦੇ ਵਿੱਚ ਆ ਗਿਆ ਫਿਰ ਸਮਝ ਆ ਜਾਣੀ ਹੈ। ਮਾਇਆ ਵੱਲ ਨੂੰ ਬੰਦਾ ਬੰਦਾ ਦੌੜਦਾ ਹੈ, ਫਿਰ ਸਤਿਗੁਰ ਪਾਤਸ਼ਾਹ ਸਾਨੂੰ ਕਿਰਪਾ ਕਰਕੇ ਬਖਸ਼ਿਸ਼ ਕਰ ਦਿੰਦੇ ਨੇ, ਸਮਝਾ ਦਿੰਦੇ ਨੇ, ਭਾਈ ਬਾਬਾ ਮਾਇਆ ਸਾਥ ਨਾ ਹੋਏ, ਇਨ ਮਾਇਆ ਜਗ ਮੋਹਿਆ ਬਿਰਲਾ ਬੂਝੈ ਕੋਇ। ਫਿਰ ਪਾਤਸ਼ਾਹ ਕਹਿੰਦੇ ਨੇ ਕਿਹੜੀ ਮਾਇਆ ਦੇ ਪਿੱਛੇ ਦੌੜਦਾ ਫਿਰਦਾ, ਇਹ ਤੇਰੇ ਸਾਥ ਜਾਣ ਵਾਲੀ ਨਹੀਂ ਹੈ।
ਇਸ ਕਰਕੇ ਗਰੀਬ ਨਵਾਜ ਪਾਤਸ਼ਾਹ ਜੀ ਸਾਨੂੰ ਪਾਵਨ ਉਪਦੇਸ਼ ਬਖਸ਼ਦੇ ਨੇ, ਭਾਈ ਆਤਮ ਜਿਣੈ ਉਹਦਾ ਮਨ, ਉਹਦੇ ਤੇ ਸਤਿਗੁਰ ਪਾਤਸ਼ਾਹ ਕਹਿੰਦੇ ਇਹ ਵਿਕਾਰ ਹਾਵੀ ਨਹੀਂ ਹੋ ਸਕਦੇ। ਜਿਹਦਾ ਗੁਰੂ ਪੂਰਾ ਹੋਏਗਾ, ਜਿਹਦਾ ਗੁਰੂ ਉਹਨੂੰ ਪੂਰਾ ਗੁਰੂ, ਸਮਰੱਥ ਗੁਰੂ ਉਹਦਾ ਮਦਦਗਾਰ ਬਣੇਗਾ, ਗਿਆਨ ਦੀ ਦਾਤ ਬਖਸ਼ੇਗਾ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ, ਹੇ ਭਾਈ ਠਾਕੁਰ ਗਾਈਐ ਆਤਮ ਰੰਗ। ਹੇ ਭਾਈ ਆ ਦਿਲ ਦੇ ਪਿਆਰ ਨਾਲ, ਅੰਦਰੋਂ ਹਿਰਦੇ ਦੇ ਵਿੱਚੋਂ ਪਿਆਰ ਦੇ ਨਾਲ ਪਰਮਾਤਮਾ ਦੀ ਸਿਫਤ ਸਲਾਹ ਕਰਿਆ ਕਰ। ਉੱਪਰੋਂ ਉੱਪਰੋਂ ਨਹੀਂ, ਵਿਖਾਵੇ ਵਿਖਾ ਵਿਖਾਵੇ ਦੀ ਨਹੀਂ, ਅੰਦਰੋਂ ਹਿਰਦੇ ਤੋਂ ਜਪਿਆ ਕਰ। ਰਸਨਾ ਨਾਲ ਜਪਦਾ ਹੈ, ਕੰਨਾਂ ਨਾਲ ਸੁਣਿਆ ਕਰ। ਰਸਨਾ ਜਿਹੜਾ ਸਾਡਾ ਜਪਦੀ ਹੈ, ਬੋਲਦੀ ਹੈ, ਜਦੋਂ ਕੰਨ ਸੁਣਨਗੇ ਫਿਰ ਉਹਨਾਂ ਕੰਨਾਂ ਦੇ ਨਾਲ ਸੁਣਿਆ ਹੋਇਆ ਪਾਤਸ਼ਾਹ ਕਹਿੰਦੇ ਅੰਦਰ ਜਾਏਗਾ। ਰਸਨਾ ਨੇ ਬਾਹਰ ਕੱਢਣਾ ਹੈ, ਆਵਾਜ਼ ਬਾਹਰ ਆਉਂਦੀ ਹੈ ਰਸਨਾ ਰਾਹੀਂ, ਮੂੰਹ ਦੇ ਰਾਹੀਂ ਤੇ ਕੰਨਾਂ ਰਾਹੀਂ ਜਿਹੜੀ ਆਵਾਜ਼ ਹੈ, ਜਿਹੜਾ ਸ਼ਬਦ ਹੈ, ਉਹ ਅੰਦਰ ਨੂੰ ਜਾਂਦਾ ਹੈ। ਤੇ ਜਿਹੜੀ ਵਸਤੂ ਅੰਦਰ ਜਾਏਗੀ ਉਹੀ ਵਸਤੂ ਸਾਡੇ ਮਨ ਦੇ ਉੱਪਰ ਅਸਰ ਕਰੇਗੀ। ਜੇ ਤਰ੍ਹਾਂ ਹੁਣ ਪਾਣੀ ਜੇ ਪੇਟ ਵਿੱਚ ਜਾਏਗਾ ਤਾਂ ਪਿਆਸ ਬੁਝੇਗੀ। ਭੋਜਨ ਅਸੀਂ ਛਕਦੇ ਹਾਂ, ਜਿੰਨਾ ਚਿਰ ਉਹ ਅੰਦਰ ਪੇਟ ਦੇ ਵਿੱਚ ਨਹੀਂ ਜਾਂਦਾ ਹੈ ਓਨਾ ਚਿਰ ਸਾਡੀ ਭੁੱਖ ਨਹੀਂ ਮਿਟਦੀ ਹੈ। ਇਸੇ ਤਰ੍ਹਾਂ ਗੁਰਬਾਣੀ ਜਿੰਨਾ ਚਿਰ ਸਾਡੇ ਅੰਦਰ ਨਹੀਂ ਜਾਏਗੀ, ਮਨ ਤੱਕ ਉਹ ਜਾਏਗੀ ਨਹੀਂ। ਕੰਨਾਂ ਨਾਲ ਸੁਣਿਆ ਹੋਇਆ ਸ਼ਬਦ ਸਾਡੇ ਅੰਦਰ ਤੱਕ ਨਹੀਂ ਜਾਏਗਾ, ਮਨ ਨਹੀਂ ਸੁਣੇਗਾ, ਓਨਾ ਚਿਰ ਗੁਰਬਾਣੀ ਦਾ ਸਾਡੇ ਤੇ ਅਸਰ ਨਹੀਂ ਹੋਏਗਾ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ, ਠਾਕੁਰ ਗਾਈਐ ਆਤਮ ਰੰਗ, ਭਾਈ ਦਿਲ ਦੇ ਪਿਆਰ ਨਾਲ ਗੁਰਬਾਣੀ ਗਾਇਆ ਕਰ। ਪਰਮਾਤਮਾ ਦੀ ਸਿਫਤ ਸਲਾਹ ਅੰਦਰੋਂ ਹਿਰਦੇ ਚੋਂ ਪਿਆਰ ਨਾਲ, ਸਰਧਾ ਨਾਲ ਗਾਇਆ ਕਰ। ਤੇ ਪਾਤਸ਼ਾਹ ਕਹਿੰਦੇ ਜਿਹੜੇ ਛੇਤੀ ਛੇਤੀ ਕਰਦੇ ਨੇ ਭਾਈ, ਬੱਧਾ ਚੱਟੀ ਜੋ ਕਰੈ ਨਾ ਫਲ ਨਾ ਉਪਕਾਰ। ਜਿਹੜੇ ਸਿਰਫ ਵਿਖਾਵੇ ਵਾਸਤੇ ਜਲਦੀ ਜਲਦੀ ਪੜ੍ਹਦੇ ਨੇ, ਪਾਤਸ਼ਾਹ ਕਹਿੰਦੇ ਉਹਨਾਂ ਨੂੰ ਕੋਈ ਫਲ ਨਹੀਂ ਮਿਲਣਾ ਹੈ। ਇਸ ਕਰਕੇ ਪਿਆਰ ਨਾਲ ਪੜ੍ਹਿਆ ਕਰ। ਸਰਣੀ ਪਾਵਨ ਨਾਮ ਧਿਆਵਨ ਸਹਿਜ ਸਮਾਵਨ ਸੰਗ ਰਹਾਉ। ਉਸ ਪਰਮਾਤਮਾ ਦੀ ਸ਼ਰਨ ਦੇ ਵਿੱਚ ਟਿਕੇ ਰਹਿਣਾ, ਉਸਦਾ ਨਾਮ ਸਿਮਰਨਾ। ਪਾਤਸ਼ਾਹ ਕਹਿੰਦੇ ਇਸ ਤਰੀਕੇ ਨਾਲ ਭਾਈ ਆਤਮਿਕ ਅਡੋਲਤਾ ਵਿੱਚ ਇਨਸਾਨ ਮਨੁੱਖ ਟਿਕ ਜਾਂਦਾ ਹੈ। ਤੇ ਜਿਹੜਾ ਫਿਰ ਉਸਦੇ ਨਾਮ ਨਾਲ ਜੁੜ ਕੇ, ਸਿਮਰਨ ਦੇ ਨਾਲ ਜੁੜ ਕੇ ਅਡੋਲਤਾ ਦੇ ਵਿੱਚ ਟਿਕ ਗਿਆ, ਤੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਫਿਰ ਉਸ ਵਿੱਚ ਤੇ ਅਕਾਲ ਪੁਰਖ ਵਿੱਚ ਫਿਰ ਕੋਈ ਭੇਦ ਨਹੀਂ ਰਹਿ ਜਾਂਦਾ ਹੈ। ਉਹ ਅਕਾਲ ਪੁਰਖ ਵਾਹਿਗੁਰੂ ਵਿੱਚ ਹੀ ਲੀਨ ਹੋ ਜਾਂਦਾ ਹੈ।
ਜਿਨ੍ਹਾਂ ਨਾ ਵਿਸਰੈ ਨਾਮ ਸੇ ਕਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਜੇਹਿਆ। ਪਾਤਸ਼ਾਹ ਕਹਿੰਦੇ ਉਹ ਤੇ ਉਹਦੇ ਵਰਗੇ ਹੋ ਜਾਂਦੇ ਨੇ ਭਾਈ। ਇਸ ਕਰਕੇ ਅੰਦਰੋਂ ਹਿਰਦੇ ਚੋਂ ਪਿਆਰ ਨਾਲ ਗਾਇਆ ਕਰ। ਜਦੋਂ ਪਿਆਰ ਨਾਲ ਸਿਮਰਨ ਕਰੇਗਾ, ਫਿਰ ਆਤਮਿਕ ਅਡੋਲਤਾ ਵਿੱਚ ਟਿਕ ਕੇ ਤੂੰ ਉਸ ਨਾਮੀ ਇਨਸਾਨ ਜਿਹੜਾ ਨਾਮ ਜਪਣ ਵਾਲਾ ਹੈ, ਨਾਮ ਦੇ ਵਿੱਚ ਹੀ, ਅਕਾਲ ਪੁਰਖ ਵਾਹਿਗੁਰੂ ਵਿੱਚ ਹੀ ਲੀਨ ਹੋ ਜਾਂਦਾ ਹੈ। ਰਹਾਉ। ਜਨ ਕੇ ਚਰਨ ਵਸਹਿ ਮੇਰੇ ਹੀਅਰੈ, ਸੰਗ ਪੁਨੀਤਾ ਦੇਹੀ। ਇਸ ਕਰਕੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ 'ਚ ਬੇਨਤੀ ਕਰਿਆ ਕਰ ਕਿ ਹੇ ਕਿਰਪਾ ਦੇ ਖਜ਼ਾਨੇ ਪ੍ਰਭੂ, ਜੇ ਤੇਰੇ ਦਾਸਾਂ ਦੇ ਚਰਨ ਮੇਰੇ ਹਿਰਦੇ ਵਿੱਚ ਵਸ ਪੈਣ ਤਾਂ ਉਹਨਾਂ ਦੀ ਸੰਗਤ ਵਿੱਚ ਮੇਰਾ ਸਰੀਰ ਜਿਹੜਾ ਹੈ ਪਵਿੱਤਰ ਹੋ ਜਾਏ। ਜਨ ਕੇ ਚਰਨ ਵਸਹਿ ਮੇਰਾ ਹੀਅਰੈ। ਜਨ ਕੇ ਚਰਨ ਕੀ ਨੇ? ਮੈਂ ਅੱਗੇ ਵੀ ਕਈ ਵਾਰੀ ਬੇਨਤੀ ਕੀਤੀ ਹੈ, ਚਰਨਾਂ ਤੋਂ ਭਾਵ ਹੈ ਸੁਭ ਵਚਨ, ਜਿਹੜੇ ਸਾਨੂੰ ਗੁਰਮਤਿ ਦੇ ਨਾਲ ਜੋੜਦੇ ਨੇ। ਉਹ ਕਿਤੇ ਵਚਨ ਕੀਤੇ ਹੋਏ ਹਰੀ ਦੇ ਪਿਆਰਿਆਂ ਦੇ ਸਾਡੇ ਹਿਰਦੇ ਵਿੱਚ ਵਸ ਜਾਣ ਤੇ ਪਾਤਸ਼ਾਹ ਕਹਿੰਦੇ ਆ ਸਰੀਰ ਵੀ ਪਵਿੱਤਰ ਹੋ ਜਾਂਦਾ ਹੈ। ਇਸ ਕਰਕੇ ਹੇ ਅਕਾਲ ਪੁਰਖ ਵਾਹਿਗੁਰੂ ਜੀ, ਕਿਰਪਾ ਕਰੋ, ਸਾਨੂੰ ਤੇਰੇ ਦਾਸਾਂ ਦੇ ਚਰਨ ਮੇਰੇ ਹਿਰਦੇ ਦੇ ਵਿੱਚ ਵਸ ਪੈਣ ਤਾਂ ਮੇਰਾ ਪਵਿੱਤਰ ਜਿਹੜਾ ਸਰੀਰ ਹੈ ਉਹਨਾਂ ਦੀ ਸੰਗਤ ਵਿੱਚ ਰਹਿ ਕੇ, ਉਹਨਾਂ ਦੀ ਸੰਗਤ ਕਰਕੇ ਪਵਿੱਤਰ ਹੋ ਜਾਏ। ਜਨ ਕੀ ਧੂਰ ਦੇਹੋ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਇਸ ਕਰਕੇ ਸਤਿਗੁਰ ਪਾਤਸ਼ਾਹ ਵੱਡਿਆਂ ਦੀ ਮੋਹਰ ਲਾ ਕੇ ਸਮਝਾਉਂਦੇ ਨੇ ਕਿ ਰੋਜ਼ ਸਤਿਗੁਰ ਜੀ ਦੇ ਚਰਨਾਂ 'ਚ ਆ ਕੇ ਬੇਨਤੀ ਕਰਿਆ ਕਰ, ਹੇ ਗਰੀਬ ਨਵਾਜ ਪਾਤਸ਼ਾਹ, ਕਿਰਪਾ ਕਰਕੇ ਸਾਨੂੰ ਮਿਹਰ ਕਰਕੇ ਆਪਣੇ ਦਾਸਾਂ ਦੇ ਚਰਨਾਂ ਦੀ ਧੂੜ ਬਖਸ਼ ਦੇ। ਜਿਹੜਾ ਤੇਰਾ ਨਾਮ ਜਪਦੇ ਨੇ, ਤੇਰੀ ਬੰਦਗੀ ਕਰਦੇ ਨੇ, ਤੇਰੇ ਨਾਲ ਜੋੜਦੇ ਨੇ, ਉਹਨਾਂ ਦੇ ਚਰਨਾਂ ਦੀ ਧੂੜ ਬਖਸ਼। ਮੈਂ ਨਾਨਕ ਵਾਸਤੇ ਸਭ ਤੋਂ ਵੱਡਾ ਇਹੀ ਸੁੱਖ ਹੈ। ਗੁਰਬਾਣੀ ਦੇ ਵਿੱਚ ਵਾਰ-ਵਾਰ ਜ਼ਿਕਰ ਆਇਆ, ਇੱਕ ਵਾਰ ਨਹੀਂ, ਸਤਿਗੁਰਾਂ ਨੇ ਕਈ ਵਾਰ ਜ਼ਿਕਰ ਕੀਤਾ ਹੈ। ਪਾਤਸ਼ਾਹ ਕਈ ਵਾਰੀ ਵਚਨ ਕਰਦੇ ਨੇ ਕਿ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਵਸਿਆ ਹੋਇਆ ਹੈ, ਉਹਨਾਂ ਦੇ ਭਾਈ ਚਰਨਾਂ ਦੀ ਧੂੜ ਵੀ ਮਨੁੱਖ ਦਾ ਉਧਾਰ ਕਰ ਦਿੰਦੀ ਹੈ।
ਉਹਨਾਂ ਦੇ ਚਰਨਾਂ ਦੀ ਕਿਤੇ ਧੂੜ ਹੀ ਮਿਲ ਜਾਏ, ਜੀਵਨ ਦਾ ਉਧਾਰ ਹੋ ਜਾਂਦਾ ਹੈ। ਇਸ ਕਰਕੇ ਪਾਤਸ਼ਾਹ ਵਾਰ-ਵਾਰ ਸਾਨੂੰ ਸਮਝਾਉਂਦੇ ਨੇ ਕਿ ਗੁਰੂ ਦੇ ਚਰਨਾਂ 'ਚ ਬੇਨਤੀ ਕਰਿਆ ਕਰੋ, ਹੇ ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰ ਕਿ ਸਾਨੂੰ ਸਭ ਤੋਂ ਵੱਡਾ ਸੁੱਖ ਇਹੀ ਸੁੱਖ ਹੈ ਕਿ ਤੇਰੇ ਦਾਸਾਂ ਦੇ ਚਰਨਾਂ ਦੀ ਧੂੜ ਮਿਲ ਜਾਏ। ਧੂੜ ਤੇ ਤਾਂ ਹੀ ਮਿਲਣੀ ਹੈ ਨਾ, ਗੁਰੂ ਪਾਤਸ਼ਾਹ ਇਸ ਕਰਕੇ ਬਚਨ ਕਰਦੇ ਨੇ, ਧੂੜ ਤਾਂ ਹੀ ਮਿਲੇਗੀ ਜੇ ਅਸੀਂ ਸੰਗਤ ਵਿੱਚ ਆਵਾਂਗੇ। ਸੰਗਤ ਕਰਾਂਗੇ ਤਾਂ ਸੰਗਤ ਦੇ ਵਿੱਚ ਆ ਕੇ ਚਰਨ ਧੂੜ ਮਿਲਣੀ ਹੈ। ਤੇ ਜੇ ਸੰਗਤ ਕਰਨੀ ਸ਼ੁਰੂ ਕਰ ਦਿੱਤੀ, ਫਿਰ ਪਾਤਸ਼ਾਹ ਸਾਨੂੰ ਰੋਜ਼ ਸਮਝਾਉਂਦੇ ਨੇ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਕਿਉਂਕਿ ਸੰਗਤ ਦੇ ਵਿੱਚੋਂ ਰੰਗਤ ਚੜ੍ਹਦੀ ਹੈ, ਮਨ ਨੇ ਰੰਗਿਆ ਜਾਣਾ ਹੈ। ਜਦੋਂ ਅਸੀਂ ਰੋਜ਼-ਰੋਜ਼ ਗੁਰੂ ਪਾਤਸ਼ਾਹ ਜੀਆਂ ਦੇ ਪਾਵਨ ਬਚਨਾਂ ਨੂੰ ਸੁਣਾਂਗੇ, ਸਤਿਗੁਰੂ ਜੀ ਦੇ ਪਾਵਨ ਬਚਨਾਂ ਦੇ ਵਿਚਾਰ ਸੁਣਾਂਗੇ, ਫਿਰ ਇੱਕ ਦਿਨ ਤੇ ਐਸਾ ਹੋਵੇਗਾ ਹੀ ਨਾ ਜਦੋਂ ਸਾਡੇ ਤੇ ਗੁਰੂ ਮਿਹਰ ਕਰੇਗਾ, ਕਿਰਪਾ ਕਰੇਗਾ, ਸਾਡਾ ਮਨ ਬਣੇਗਾ ਕਿ ਅਸੀਂ ਵੀ ਭਾਈ ਹਾਂ ਗੁਰੂ ਵਾਲੇ ਬਣੀਏ। ਸਾਨੂੰ ਸਤਿਗੁਰੂ ਜੀ ਰੋਜ਼ ਕਹਿੰਦੇ ਨੇ, ਸਾਨੂੰ ਸਤਿਗੁਰੂ ਪਾਤਸ਼ਾਹ ਰੋਜ਼ ਸਮਝਾਉਂਦੇ ਨੇ, ਗੁਰੂ ਵਾਲਾ ਬਣ ਜਾ, ਗੁਰੂ ਵਾਲਾ ਬਣ ਕੇ ਭਾਈ ਗੁਰੂ ਦੇ ਨਾਮ ਨੂੰ ਹਿਰਦੇ 'ਚ ਵਸਾ। ਫਿਰ ਜਿੱਦੇ ਕਿਰਪਾ ਹੋ ਗਈ, ਸਤਿਗੁਰ ਪਾਤਸ਼ਾਹ ਜੀਆਂ ਦੀ ਮਿਹਰ ਹੋ ਗਈ, ਗੁਰੂ ਵਾਲੇ ਅਸੀਂ ਬਣ ਗਏ, ਫਿਰ ਗੁਰੂ ਦੀ ਦਇਆ ਸਦਕਾ, ਗੁਰੂ ਦੀ ਕਿਰਪਾ ਸਦਕਾ ਇਸ ਜੀਵਨ ਨੇ, ਇਸ ਮਨੁੱਖਾ ਜਨਮ ਨੇ ਸਫਲਾ ਹੋ ਜਾਣਾ ਹੈ। ਇਸ ਕਰਕੇ ਭਾਈ ਸੰਗਤ ਸਤਿਗੁਰੂ ਜੀ ਨੇ ਸਭ ਤੋਂ ਵੱਡੀ ਦੱਸੀ ਹੈ ਕਲਯੁਗ ਦੇ ਭਿਆਨਕ ਸਮੇਂ ਵਿੱਚ। ਸੰਗਤ ਕਰੀਏ ਹਰੀ ਦੇ ਪਿਆਰਿਆਂ ਦੀ, ਗੁਰੂ ਸਾਹਿਬ ਜੀ ਦੀ, ਗੁਰੂ ਸਾਹਿਬ ਜੀ ਦੀ, ਅਕਾਲ ਪੁਰਖ ਵਾਹਿਗੁਰੂ ਜੀ ਦੀ ਗੱਲ ਕਰਨ ਵਾਲਿਆਂ ਦੀ, ਉਹਨਾਂ ਦੀ ਸਿਫਤ ਸਲਾਹ ਕਰਨ ਵਾਲਿਆਂ ਦੀ ਸੰਗਤ ਵਿੱਚ ਬੈਠ ਕੇ ਤੇ ਉਹਨਾਂ ਦੇ ਚਰਨਾਂ ਦੀ ਧੂੜ ਸਤਿਗੁਰੂ ਜੀ ਤੋਂ ਮੰਗੀਏ। ਜਨ ਕੇ ਚਰਨ ਵਸੈ ਮੇਰਾ ਹਿਰਦੈ, ਸੰਗ ਪੁਨੀਤਾ ਦੇਹੀ, ਜਨ ਕੀ ਧੂੜ ਦੇਹੋ ਕਿਰਪਾ ਨਿਧ, ਨਾਨਕ ਕੈ ਸੁਖ ਇਹੀ। ਪਾਤਸ਼ਾਹ ਕਹਿੰਦੇ ਇਹੀ ਵੱਡਾ ਸੁੱਖ ਹੈ ਮੇਰੇ ਵਾਸਤੇ, ਤੇਰੇ ਹਰੀ ਪਿਆਰਿਆਂ ਦੀ, ਤੇਰੇ ਨਾਮ ਜਪਣ ਵਾਲਿਆਂ ਦੀ ਚਰਨ ਧੂੜ ਮੈਨੂੰ ਮਿਲ ਜਾਏ। ਇਸ ਕਰਕੇ ਭਾਈ ਗੁਰੂ ਵਾਲੇ ਬਣੋ, ਗੁਰੂ ਚਰਨਾਂ ਨਾਲ ਜੁੜੋ। ਗੁਰੂ ਚਰਨਾਂ ਨਾਲ ਜੁੜ ਕੇ ਹੀ ਸਾਡੇ ਮਨੁੱਖਾ ਜਨਮ ਨੇ ਸਫਲਾ ਹੋਣਾ ਹੈ, ਨਹੀਂ ਮਨੁੱਖਾ ਜਨਮ ਦਾ ਉਧਾਰ ਨਹੀਂ ਹੈ। ਸਤਿਗੁਰ ਪਾਤਸ਼ਾਹ ਕਹਿੰਦੇ ਨੇ ਮਨੁੱਖਾ ਜਨਮ ਮਿਲਿਆ ਹੀ ਤੈਨੂੰ ਨਾਮ ਜਪਣ ਵਾਸਤੇ ਹੈ ਭਾਈ। ਇਸ ਕਰਕੇ ਨਾਮ ਦੀ ਦਾਤ ਗੁਰੂ ਕੋਲੋਂ ਮਿਲਣੀ ਹੈ। ਗੁਰੂ ਵਾਲਾ ਬਣ ਕੇ ਨਾਮ ਜਪ ਕੇ ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰੀਏ। ਇਹੀ ਸਭ ਤੋਂ ਵੱਡਾ ਸੁੱਖ ਹੈ, ਇਹੀ ਸਭ ਤੋਂ ਵੱਡਾ ਪਾਤਸ਼ਾਹ ਕਹਿੰਦੇ ਨੇ ਮਨੁੱਖ ਦਾ ਕਰਮ ਹੈ, ਜਿਹਦੇ ਵਾਸਤੇ ਸਾਨੂੰ ਇਹ ਮਨੁੱਖਾ ਜਨਮ ਮਿਲਿਆ ਹੈ। ਸੋ ਆਓ ਹੋਈਆਂ ਤਮਾਮ ਭੁੱਲਾਂ ਦੀ ਖਿਮਾ ਸਤਿਗੁਰੂ ਜੀ ਬਖਸ਼ਣ ਯੋਗ ਨੇ, ਪਿਆਰੀ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਕੋਈ ਵਿਚਾਰ ਜੋ ਮਨ ਨੂੰ ਆ ਜਾਏ, ਸਤਿਗੁਰਾਂ ਦੀ ਸਿੱਖਿਆ ਜਾਣ ਕੇ ਗ੍ਰਹਿਣ ਕਰਿਓ, ਗਲਤੀਆਂ ਦਾਤੀਆਂ ਜਾਣ ਕੇ ਮਾਫ ਕਰਨਾ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਭਲਾ।